ਅਲਖ ਸਿੱਖਿਆ ਦਾ ਜਗੇ,
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਉਹ ਕੱਲੇ ਗੱਲ ਕਰ ਲੋ। ਉਹ ਜੱਸੂ, ਹੈਲੋ, ਉਹ ਜੱਸੂ, ਤੁਸੀਂ ਕੱਲੇ ਗੱਲ ਕਰ ਲਓ ਦੋਨੇ, ਤੁਸੀਂ ਕਰ ਲਓ। ਓਏ ਆ ਜਾਓ ਯਾਰ, ਇਹਨੂੰ ਆ ਜਾਓ। ਓਏ ਓਏ, ਇੱਕ ਮਿੰਟ, ਓਏ ਸਾਰੇ ਚੁੱਪ ਕਰ ਜਾਓ, ਇੱਕ ਮਿੰਟ, ਸਾਰੇ ਚੁੱਪ ਕਰ ਜਾਓ।
ਪਿੱਛੇ ਹੋ ਜਾਓ ਪੱਤਰਕਾਰ ਸਾਹਿਬ, ਪਿੱਛੇ ਹੋ ਜਾਓ ਮਾੜਾ ਮਾੜਾ।
ਓਏ ਅਸੀਂ ਨਾਲ, ਓਏ ਨਾਲ ਆ ਯਾਰ, ਐਵੇਂ ਨਾ ਤੂੰ। ਓਏ ਉਰੇ ਖੜ ਕੇ ਕਰ ਲਓ, ਅਸੀਂ ਚੱਲ ਵੜਦੇ। ਓਏ ਕੱਲੇ ਗੱਲ ਕਰ ਲੋ। ਉਹ ਜੱਸੂ, ਹੈਲੋ, ਉਹ ਜੱਸੂ, ਤੁਸੀਂ ਕੱਲੇ ਗੱਲ ਕਰ ਲਓ ਦੋਨੇ, ਤੁਸੀਂ ਕਰ ਲਓ। ਓਏ ਆ ਜਾਓ ਯਾਰ, ਇਹਨੂੰ ਆ ਜਾਓ। ਓਏ ਇੱਕ ਮਿੰਟ, ਓਏ ਸਾਰੇ ਚੁੱਪ ਕਰ ਜਾਓ, ਇੱਕ ਮਿੰਟ, ਸਾਰੇ ਚੁੱਪ ਕਰ ਜਾਓ।
ਪਿੱਛੇ ਹੋ ਜਾਓ ਪੱਤਰਕਾਰ ਸਾਹਿਬ, ਪਿੱਛੇ ਹੋ ਜਾਓ ਮਾੜਾ ਮਾੜਾ।
ਓਏ ਅਸੀਂ ਨਾਲ, ਓਏ ਨਾਲ ਆ ਯਾਰ, ਐਵੇਂ ਨਾ ਤੂੰ। ਓਏ ਉਰੇ ਖੜ ਕੇ ਕਰ ਲਓ, ਅਸੀਂ ਚੱਲ ਵੜਦੇ। ਓਏ ਕੱਲੇ ਗੱਲ ਕਰ ਲੋ। ਉਹ ਜੱਸੂ, ਹੈਲੋ, ਉਹ ਜੱਸੂ, ਤੁਸੀਂ ਕੱਲੇ ਗੱਲ ਕਰ ਲਓ ਦੋਨੇ, ਤੁਸੀਂ ਕਰ ਲਓ। ਓਏ ਆ ਜਾਓ ਯਾਰ, ਇਹਨੂੰ ਆ ਜਾਓ। ਓਏ ਇੱਕ ਮਿੰਟ, ਓਏ ਸਾਰੇ ਚੁੱਪ ਕਰ ਜਾਓ, ਇੱਕ ਮਿੰਟ, ਸਾਰੇ ਚੁੱਪ ਕਰ ਜਾਓ।
ਪਿੱਛੇ ਹੋ ਜਾਓ ਪੱਤਰਕਾਰ ਸਾਹਿਬ, ਪਿੱਛੇ ਹੋ ਜਾਓ ਮਾੜਾ ਮਾੜਾ।
ਓਏ ਅਸੀਂ ਨਾਲ, ਓਏ ਨਾਲ ਆ ਯਾਰ, ਐਵੇਂ ਨਾ ਤੂੰ। ਓਏ ਉਰੇ ਖੜ ਕੇ ਕਰ ਲਓ, ਅਸੀਂ ਚੱਲ ਵੜਦੇ।